ਖਬਰਾਂ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋਰ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ parvasi news ਦੇ ਨਾਲ।
America ਦੀ ਕਨੈਕਟੀਵਿਟੀ ਰਾਜ ਤੋਂ ਇੱਕ ਵੱਡਾ ਆਨਲਾਈਨ ਜੂਏਬਾਜ਼ੀ ਧੋਖਾਧੜੀ ਮਾਮਲਾ ਸਾਹਮਣੇ ਆਇਆ ਹੈ, ਜਿਹਦੇ ਵਿੱਚ ਦੋ ਭਾਰਤੀ ਅਮਰੀਕੀ ਨੌਜਵਾਨਾਂ ਉੱਤੇ ਸੰਘੀ ਦੋਸ਼ ਲਗਾਏ ਗਏ ਨੇ। ਅਧਿਕਾਰੀਆਂ ਦੇ ਮੁਤਾਬਕ ਦੋਵਾਂ ਨੇ ਪ੍ਰਸਿੱਧ ਆਨਲਾਈਨ ਸੱਟੇਬਾਜ਼ੀ ਪਲੇਟਫਾਰਮਾਂ ਨੂੰ ਧੋਖਾ ਦੇ ਕੇ ਲਗਭਗ 3 ਮਿਲੀਅਨ ਡਾਲਰ ਦੀ ਕਮਾਈ ਕੀਤੀ ਹੈ। ਮੁਲਜ਼ਮਾਂ ਦੀ ਪਛਾਣ 29 ਸਾਲਾ ਅਮਿਤੋਸ਼ ਕਪੂਰ ਅਤੇ 29 ਸਾਲਾ ਸਿਧਾਰਥ ਲੀਲਾਨੀ ਦੇ ਵਜੋਂ ਕੀਤੀ ਗਈ ਹੈ, ਜੋ ਕਨੈਕਟੀਕਟ ਦੇ ਗਲਾਸਟਨਬਰੀ ਸ਼ਹਿਰ ਦੇ ਰਹਿਣ ਵਾਲੇ ਨੇ। ਦੋਵਾਂ ਨੂੰ 5 ਫਰਵਰੀ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਨਿਊ ਹੈਵਨ ਦੇ ਵਿੱਚ ਅਮਰੀਕੀ ਮੈਜਿਸਟ੍ਰੇਟ ਜੱਜ ਮਾਰੀਆ ਈ ਗਾਰਸੀਆ ਦੇ ਸਾਹਮਣੇ ਪੇਸ਼ ਕੀਤਾ ਗਿਆ। ਸੰਘੀ ਵਕੀਲਾਂ ਦਾ ਕਹਿਣਾ ਹੈ ਕਿ ਕਪੂਰ ਤੇ ਲੀਲਾਨੀ ਨੇ ਮਿਲ ਕੇ ਫੈਨਡਿਊਲ ਸਮੇਤ ਕਈ ਆਨਲਾਈਨ ਜੂਆ ਕੰਪਨੀਆਂ ਨੂੰ ਨਿਸ਼ਾਨਾ ਬਣਾਇਆ। ਦੋਸ਼ ਹੈ ਕਿ ਉਹਨਾਂ ਨੇ ਹਜ਼ਾਰਾਂ ਲੋਕਾਂ ਦੀ ਚੋਰੀ ਕੀਤੀ ਹੋਈ ਨਿੱਜੀ ਪਛਾਣ ਜਾਣਕਾਰੀ, ਜਿਸ ਨੂੰ PII ਕਿਹਾ ਜਾਂਦਾ ਹੈ, ਉਸ ਦੀ ਵਰਤੋਂ ਕਰਕੇ ਨਕਲੀ ਜੂਏਬਾਜ਼ੀ ਖਾਤੇ ਖੋਲ੍ਹੇ ਨੇ। ਜਾਂਚ ਅਨੁਸਾਰ ਇਸ ਧੋਖਾਧੜੀ ਦਾ ਮੁੱਖ ਮਕਸਦ ਨਵੇਂ ਉਪਭੋਗਤਾਵਾਂ ਦੇ ਲਈ ਦਿੱਤੇ ਜਾਣ ਵਾਲੇ ਖਾਸ ਪ੍ਰਮੋਸ਼ਨਲ ਆਫਰਾਂ ਦਾ ਫਾਇਦਾ ਉਠਾਉਣਾ ਸੀਗਾ। ਇਹਨਾਂ ਵਿੱਚ ਸਾਈਨ ਅਪ ਬੋਨਸ, ਮੁਫਤ ਬੈਟਸ ਅਤੇ ਕ੍ਰੈਡਿਟ ਸ਼ਾਮਲ ਨੇ, ਜੋ ਆਮ ਤੌਰ ਤੇ ਪਹਿਲੀ ਵਾਰ ਖਾਤਾ ਖੋਲ੍ਹਣ ਤੇ ਮਿਲਦੇ ਨੇ। ਅਧਿਕਾਰੀਆਂ ਦਾ ਦੱਸਣਾ ਹੈ ਕਿ ਮੁਲਜ਼ਮਾਂ ਨੇ ਹਜ਼ਾਰਾਂ ਲੋਕਾਂ ਦਾ ਚੋਰੀ ਕੀਤਾ ਨਿੱਜੀ ਡਾਟਾ ਡਾਰਕਨੈਟ ਮਾਰਕੀਟਾਂ ਅਤੇ ਐਨਕ੍ਰਿਪਟਡ ਮੈਸੇਜਿੰਗ ਐਪ ਟੈਲੀਗ੍ਰਾਮ ਰਾਹੀਂ ਖਰੀਦਿਆ। ਇਸ ਤੋਂ ਇਲਾਵਾ ਦੋਵਾਂ ਨੇ ਬੀਨ ਵੈਰੀਫਾਈਡ ਅਤੇ ਟਰੂਥ ਫਾਈਂਡਰ ਵਰਗੀਆਂ ਬੈਕਗ੍ਰਾਉਂਡ ਚੈੱਕ ਵੈਬਸਾਈਟਾਂ ਦੀ ਵੀ ਵਰਤੋਂ ਕੀਤੀ, ਤਾਂ ਜੋ ਪੀੜਤਾਂ ਬਾਰੇ ਵਾਧੂ ਜਾਣਕਾਰੀ ਇਕੱਠੀ ਕਰ ਸਕਣ ਅਤੇ ਪਛਾਣ ਤਸਦੀਕ ਸਵਾਲਾਂ ਦੇ ਸਹੀ ਜਵਾਬ ਦੇ ਸਕਣ। ਸੰਘੀ ਜਾਂਚਕਰਤਾਵਾਂ ਦੇ ਮੁਤਾਬਕ ਸਾਲ 2021 ਤੋਂ ਲੈ ਕੇ ਹੁਣ ਤੱਕ ਲਗਭਗ 3000 ਲੋਕਾਂ ਦੀ ਪਛਾਣ ਦੀ ਗਲਤ ਵਰਤੋਂ ਕਰਕੇ ਫੈਨਡਿਊਲ ਅਤੇ ਹੋਰ ਸੱਟੇਬਾਜ਼ੀ ਪਲੇਟਫਾਰਮਾਂ ਤੇ ਖਾਤੇ ਖੋਲ੍ਹੇ ਗਏ ਨੇ। ਵਕੀਲਾਂ ਅਨੁਸਾਰ ਇਸ ਸਕੀਮ ਰਾਹੀਂ ਕੁੱਲ ਕਮਾਈ ਲਗਭਗ 3 ਮਿਲੀਅਨ ਡਾਲਰ ਰਹੀ ਹੈ। ਜਾਂਚ ਦੇ ਵਿੱਚ ਇਹ ਵੀ ਸਾਹਮਣੇ ਆਇਆ ਹੈ ਕਿ ਜਦੋਂ ਬੋਨਸ ਬੈਟਸ ਤੋਂ ਜਿੱਤ ਹੁੰਦੀ ਸੀਗੀ ਤਾਂ ਪੈਸਾ ਪਹਿਲਾਂ ਵਰਚੁਅਲ ਸਟੋਰਡ ਵੈਲਿਊ ਕਾਰਡਾਂ ਵਿੱਚ ਭੇਜਿਆ ਜਾਂਦਾ ਸੀਗਾ। ਇਹਨਾਂ ਕਾਰਡਾਂ ਨੂੰ FDIC ਦੁਆਰਾ ਬੀਮਾ ਕੀਤੇ ਬੈਂਕਾਂ ਦਾ ਸਮਰਥਨ ਪ੍ਰਾਪਤ ਸੀਗਾ ਤੇ ਬਾਅਦ ਦੇ ਵਿੱਚ ਇਹ ਰਕਮ ਮੁਲਜ਼ਮਾਂ ਦੇ ਕਬਜ਼ੇ ਹੇਠ ਬੈਂਕ ਅਤੇ ਨਿਵੇਸ਼ ਖਾਤਿਆਂ ਵਿੱਚ ਟ੍ਰਾਂਸਫਰ ਕਰ ਦਿੱਤੀ ਜਾਂਦੀ ਸੀ, ਜਿਸ ਨਾਲ ਪੈਸੇ ਦੇ ਸਰੋਤ ਨੂੰ ਛੁਪਾਉਣਾ ਆਸਾਨ ਹੋ ਜਾਂਦਾ ਸੀ। 7 ਫਰਵਰੀ ਨੂੰ ਦੋਸ਼ਾਂ ਦਾ ਐਲਾਨ ਕਰਦਿਆਂ ਕਨੈਕਟੀਕਟ ਜ਼ਿਲ੍ਹੇ ਦੇ ਅਮਰੀਕੀ ਅਟਾਰਨੀ ਡੇਵਿਡ ਐਕਸ ਸੁਲੀਵਾਨ ਨੇ ਕਿਹਾ ਕਿ ਦੋਸ਼ਾਂ ਮੁਤਾਬਕ ਇਹਨਾਂ ਦੋ ਵਿਅਕਤੀਆਂ ਨੇ ਸਾਲਾਂ ਤੱਕ ਚੋਰੀ ਕੀਤੀਆਂ ਪਛਾਣਾਂ ਦੀ ਵਰਤੋਂ ਕਰਕੇ ਆਨਲਾਈਨ ਜੂਆ ਕੰਪਨੀਆਂ ਨੂੰ ਧੋਖਾ ਦਿੱਤਾ ਹੈ, ਪਰ ਹੁਣ ਉਹਨਾਂ ਦੀ ਇਹ ਕਮਾਈ ਦਾ ਸਿਲਸਿਲਾ ਖਤਮ ਹੋ ਚੁੱਕਿਆ ਹੈ। ਦੋਸ਼ ਪੱਤਰ ਦੇ ਵਿੱਚ ਫਾਇਰ ਫਰਾਡ, ਪਛਾਣ ਧੋਖਾਧੜੀ, ਮਨੀ ਲਾਂਡਰਿੰਗ ਅਤੇ ਸਾਜ਼ਿਸ਼ ਸਮੇਤ ਕਈ ਗੰਭੀਰ ਦੋਸ਼ ਸ਼ਾਮਲ ਨੇ। ਕੁਝ ਦੋਸ਼ਾਂ ਦੇ ਵਿੱਚ ਵੱਧ ਤੋਂ ਵੱਧ 20 ਸਾਲਾਂ ਤੱਕ ਦੀ ਕੈਦ ਦੀ ਸਜ਼ਾ ਹੋ ਸਕਦੀ ਹੈ, ਜਦਕਿ ਪਛਾਣ ਚੋਰੀ ਦੇ ਗੰਭੀਰ ਦੋਸ਼ਾਂ ਦੇ ਲਈ 2 ਸਾਲ ਦੀ ਲਾਜ਼ਮੀ ਕੈਦ ਵੀ ਦਰਜ ਹੈ। ਹਾਲਾਂਕਿ ਸੰਘੀ ਵਕੀਲਾਂ ਨੇ ਸਪਸ਼ਟ ਵੀ ਕੀਤਾ ਹੈ ਕਿ ਇਹ ਸਾਰੇ ਦੋਸ਼ ਸਿਰਫ ਇਲਜ਼ਾਮ ਨੇ। ਅਮਿਤੋਜ ਕਪੂਰ ਅਤੇ ਸਿਧਾਰਥ ਲੀਲਾਨੀ ਨੂੰ ਉਦੋਂ ਤੱਕ ਨਿਰਦੋਸ਼ ਮੰਨਿਆ ਜਾਵੇਗਾ ਜਦ ਤੱਕ ਅਦਾਲਤ ਦੇ ਵਿੱਚ ਉਹਨਾਂ ਨੂੰ ਦੋਸ਼ੀ ਸਾਬਤ ਨਹੀਂ ਕੀਤਾ ਜਾਂਦਾ। ਅਮਰੀਕਾ ਦੇ ਕਨੈਕਟੀਵਿਟੀ ਰਾਜ ਤੋਂ ਇੱਕ ਵੱਡਾ ਆਨਲਾਈਨ ਜੂਏਬਾਜ਼ੀ ਧੋਖਾਧੜੀ ਮਾਮਲਾ ਸਾਹਮਣੇ ਆਇਆ ਹੈ, ਜਿਹਦੇ ਵਿੱਚ ਦੋ ਭਾਰਤੀ ਅਮਰੀਕੀ ਨੌਜਵਾਨਾਂ ਉੱਤੇ ਸੰਘੀ ਦੋਸ਼ ਲਗਾਏ ਗਏ ਨੇ। ਅਧਿਕਾਰੀਆਂ ਦੇ ਮੁਤਾਬਕ ਦੋਵਾਂ ਨੇ ਪ੍ਰਸਿੱਧ ਆਨਲਾਈਨ ਸੱਟੇਬਾਜ਼ੀ ਪਲੇਟਫਾਰਮਾਂ ਨੂੰ ਧੋਖਾ ਦੇ ਕੇ ਲਗਭਗ 3 ਮਿਲੀਅਨ ਡਾਲਰ ਦੀ ਕਮਾਈ ਕੀਤੀ ਹੈ। ਮੁਲਜ਼ਮਾਂ ਦੀ ਪਛਾਣ 29 ਸਾਲਾ ਅਮਿਤੋਜ ਕਪੂਰ ਅਤੇ 29 ਸਾਲਾ ਸਿਧਾਰਥ ਲੀਲਾਨੀ ਦੇ ਵਜੋਂ ਕੀਤੀ ਗਈ ਹੈ, ਜੋ ਕਨੈਕਟੀਕਟ ਦੇ ਗਲਾਸਟਨਬਰੀ ਸ਼ਹਿਰ ਦੇ ਰਹਿਣ ਵਾਲੇ ਨੇ। ਦੋਵਾਂ ਨੂੰ 5 ਫਰਵਰੀ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਨਿਊ ਹੈਵਨ ਦੇ ਵਿੱਚ ਅਮਰੀਕੀ ਮੈਜਿਸਟ੍ਰੇਟ ਜੱਜ ਮਾਰੀਆ ਈ ਗਾਰਸੀਆ ਦੇ ਸਾਹਮਣੇ ਪੇਸ਼ ਕੀਤਾ ਗਿਆ। ਸੰਘੀ ਵਕੀਲਾਂ ਦਾ ਕਹਿਣਾ ਹੈ ਕਿ ਕਪੂਰ ਤੇ ਲੀਲਾਨੀ ਨੇ ਮਿਲ ਕੇ ਫੈਨਡਿਊਲ ਸਮੇਤ ਕਈ ਆਨਲਾਈਨ ਜੂਆ ਕੰਪਨੀਆਂ ਨੂੰ ਨਿਸ਼ਾਨਾ ਬਣਾਇਆ। ਦੋਸ਼ ਹੈ ਕਿ ਉਹਨਾਂ ਨੇ ਹਜ਼ਾਰਾਂ ਲੋਕਾਂ ਦੀ ਚੋਰੀ ਕੀਤੀ ਹੋਈ ਨਿੱਜੀ ਪਛਾਣ ਜਾਣਕਾਰੀ, ਜਿਸ ਨੂੰ PII ਕਿਹਾ ਜਾਂਦਾ ਹੈ, ਉਸ ਦੀ ਵਰਤੋਂ ਕਰਕੇ ਨਕਲੀ ਜੂਏਬਾਜ਼ੀ ਖਾਤੇ ਖੋਲ੍ਹੇ ਨੇ। ਜਾਂਚ ਅਨੁਸਾਰ ਇਸ ਧੋਖਾਧੜੀ ਦਾ ਮੁੱਖ ਮਕਸਦ ਨਵੇਂ ਉਪਭੋਗਤਾਵਾਂ ਦੇ ਲਈ ਦਿੱਤੇ ਜਾਣ ਵਾਲੇ ਖਾਸ ਪ੍ਰਮੋਸ਼ਨਲ ਆਫਰਾਂ ਦਾ ਫਾਇਦਾ ਉਠਾਉਣਾ ਸੀਗਾ। ਇਹਨਾਂ ਵਿੱਚ ਸਾਈਨ ਅਪ ਬੋਨਸ, ਮੁਫਤ ਬੈਟਸ ਅਤੇ ਕ੍ਰੈਡਿਟ ਸ਼ਾਮਲ ਨੇ, ਜੋ ਆਮ ਤੌਰ ਤੇ ਪਹਿਲੀ ਵਾਰ ਖਾਤਾ ਖੋਲ੍ਹਣ ਤੇ ਮਿਲਦੇ ਨੇ। ਅਧਿਕਾਰੀਆਂ ਦਾ ਦੱਸਣਾ ਹੈ ਕਿ ਮੁਲਜ਼ਮਾਂ ਨੇ ਹਜ਼ਾਰਾਂ ਲੋਕਾਂ ਦਾ ਚੋਰੀ ਕੀਤਾ ਨਿੱਜੀ ਡਾਟਾ ਡਾਰਕਨੈਟ ਮਾਰਕੀਟਾਂ ਅਤੇ ਐਨਕ੍ਰਿਪਟਡ ਮੈਸੇਜਿੰਗ ਐਪ ਟੈਲੀਗ੍ਰਾਮ ਰਾਹੀਂ ਖਰੀਦਿਆ। ਇਸ ਤੋਂ ਇਲਾਵਾ ਦੋਵਾਂ ਨੇ ਬੀਨ ਵੈਰੀਫਾਈਡ ਅਤੇ ਟਰੂਥ ਫਾਈਂਡਰ ਵਰਗੀਆਂ ਬੈਕਗ੍ਰਾਉਂਡ ਚੈੱਕ ਵੈਬਸਾਈਟਾਂ ਦੀ ਵੀ ਵਰਤੋਂ ਕੀਤੀ, ਤਾਂ ਜੋ ਪੀੜਤਾਂ ਬਾਰੇ ਵਾਧੂ ਜਾਣਕਾਰੀ ਇਕੱਠੀ ਕਰ ਸਕਣ ਅਤੇ ਪਛਾਣ ਤਸਦੀਕ ਸਵਾਲਾਂ ਦੇ ਸਹੀ ਜਵਾਬ ਦੇ ਸਕਣ। ਸੰਘੀ ਜਾਂਚਕਰਤਾਵਾਂ ਦੇ ਮੁਤਾਬਕ ਸਾਲ 2021 ਤੋਂ ਲੈ ਕੇ ਹੁਣ ਤੱਕ ਲਗਭਗ 3000 ਲੋਕਾਂ ਦੀ ਪਛਾਣ ਦੀ ਗਲਤ ਵਰਤੋਂ ਕਰਕੇ ਫੈਨਡਿਊਲ ਅਤੇ ਹੋਰ ਸੱਟੇਬਾਜ਼ੀ ਪਲੇਟਫਾਰਮਾਂ ਤੇ ਖਾਤੇ ਖੋਲ੍ਹੇ ਗਏ ਨੇ। ਵਕੀਲਾਂ ਅਨੁਸਾਰ ਇਸ ਸਕੀਮ ਰਾਹੀਂ ਕੁੱਲ ਕਮਾਈ ਲਗਭਗ 3 ਮਿਲੀਅਨ ਡਾਲਰ ਰਹੀ ਹੈ। ਜਾਂਚ ਦੇ ਵਿੱਚ ਇਹ ਵੀ ਸਾਹਮਣੇ ਆਇਆ ਹੈ ਕਿ ਜਦੋਂ ਬੋਨਸ ਬੈਟਸ ਤੋਂ ਜਿੱਤ ਹੁੰਦੀ ਸੀਗੀ ਤਾਂ ਪੈਸਾ ਪਹਿਲਾਂ ਵਰਚੁਅਲ ਸਟੋਰਡ ਵੈਲਿਊ ਕਾਰਡਾਂ ਵਿੱਚ ਭੇਜਿਆ ਜਾਂਦਾ ਸੀਗਾ। ਇਹਨਾਂ ਕਾਰਡਾਂ ਨੂੰ FDIC ਦੁਆਰਾ ਬੀਮਾ ਕੀਤੇ ਬੈਂਕਾਂ ਦਾ ਸਮਰਥਨ ਪ੍ਰਾਪਤ ਸੀਗਾ ਤੇ ਬਾਅਦ ਦੇ ਵਿੱਚ ਇਹ ਰਕਮ ਮੁਲਜ਼ਮਾਂ ਦੇ ਕਬਜ਼ੇ ਹੇਠ ਬੈਂਕ ਅਤੇ ਨਿਵੇਸ਼ ਖਾਤਿਆਂ ਵਿੱਚ ਟ੍ਰਾਂਸਫਰ ਕਰ ਦਿੱਤੀ ਜਾਂਦੀ ਸੀ, ਜਿਸ ਨਾਲ ਪੈਸੇ ਦੇ ਸਰੋਤ ਨੂੰ ਛੁਪਾਉਣਾ ਆਸਾਨ ਹੋ ਜਾਂਦਾ ਸੀ। 7 ਫਰਵਰੀ ਨੂੰ ਦੋਸ਼ਾਂ ਦਾ ਐਲਾਨ ਕਰਦਿਆਂ ਕਨੈਕਟੀਕਟ ਜ਼ਿਲ੍ਹੇ ਦੇ ਅਮਰੀਕੀ ਅਟਾਰਨੀ ਡੇਵਿਡ ਐਕਸ ਸੁਲੀਵਾਨ ਨੇ ਕਿਹਾ ਕਿ ਦੋਸ਼ਾਂ ਮੁਤਾਬਕ ਇਹਨਾਂ ਦੋ ਵਿਅਕਤੀਆਂ ਨੇ ਸਾਲਾਂ ਤੱਕ ਚੋਰੀ ਕੀਤੀਆਂ ਪਛਾਣਾਂ ਦੀ ਵਰਤੋਂ ਕਰਕੇ ਆਨਲਾਈਨ ਜੂਆ ਕੰਪਨੀਆਂ ਨੂੰ ਧੋਖਾ ਦਿੱਤਾ ਹੈ, ਪਰ ਹੁਣ ਉਹਨਾਂ ਦੀ ਇਹ ਕਮਾਈ ਦਾ ਸਿਲਸਿਲਾ ਖਤਮ ਹੋ ਚੁੱਕਿਆ ਹੈ। ਦੋਸ਼ ਪੱਤਰ ਦੇ ਵਿੱਚ ਵਾਇਰ ਫਰਾਡ, ਪਛਾਣ ਧੋਖਾਧੜੀ, ਮਨੀ ਲਾਂਡਰਿੰਗ ਅਤੇ ਸਾਜ਼ਿਸ਼ ਸਮੇਤ ਕਈ ਗੰਭੀਰ ਦੋਸ਼ ਸ਼ਾਮਲ ਨੇ। ਕੁਝ ਦੋਸ਼ਾਂ ਦੇ ਵਿੱਚ ਵੱਧ ਤੋਂ ਵੱਧ 20 ਸਾਲਾਂ ਤੱਕ ਦੀ ਕੈਦ ਦੀ ਸਜ਼ਾ ਹੋ ਸਕਦੀ ਹੈ, ਜਦਕਿ ਪਛਾਣ ਚੋਰੀ ਦੇ ਗੰਭੀਰ ਦੋਸ਼ਾਂ ਦੇ ਲਈ 2 ਸਾਲ ਦੀ ਲਾਜ਼ਮੀ ਕੈਦ ਵੀ ਦਰਜ ਹੈ। ਹਾਲਾਂਕਿ ਸੰਘੀ ਵਕੀਲਾਂ ਨੇ ਸਪਸ਼ਟ ਵੀ ਕੀਤਾ ਹੈ ਕਿ ਇਹ ਸਾਰੇ ਦੋਸ਼ ਸਿਰਫ ਇਲਜ਼ਾਮ ਨੇ। ਅਮਿਤੋਜ ਕਪੂਰ ਅਤੇ ਸਿਧਾਰਥ ਲੀਲਾਨੀ ਨੂੰ ਉਦੋਂ ਤੱਕ ਨਿਰਦੋਸ਼ ਮੰਨਿਆ ਜਾਵੇਗਾ ਜਦ ਤੱਕ ਅਦਾਲਤ ਦੇ ਵਿੱਚ ਉਹਨਾਂ ਨੂੰ ਦੋਸ਼ੀ ਸਾਬਤ ਨਹੀਂ ਕੀਤਾ ਜਾਂਦਾ। ਅਮਰੀਕਾ ਦੀ ਕਨੈਕਟੀਵਿਟੀ ਰਾਜ ਤੋਂ ਇੱਕ ਵੱਡਾ ਆਨਲਾਈਨ ਜੂਏਬਾਜ਼ੀ ਧੋਖਾਧੜੀ ਮਾਮਲਾ ਸਾਹਮਣੇ ਆਇਆ ਹੈ, ਜਿਹਦੇ ਵਿੱਚ ਦੋ ਭਾਰਤੀ ਅਮਰੀਕੀ ਨੌਜਵਾਨਾਂ ਉੱਤੇ ਸੰਘੀ ਦੋਸ਼ ਲਗਾਏ ਗਏ ਨੇ। ਅਧਿਕਾਰੀਆਂ ਦੇ ਮੁਤਾਬਕ ਦੋਵਾਂ ਨੇ ਪ੍ਰਸਿੱਧ ਆਨਲਾਈਨ ਸੱਟੇਬਾਜ਼ੀ ਪਲੇਟਫਾਰਮਾਂ ਨੂੰ ਧੋਖਾ ਦੇ ਕੇ ਲਗਭਗ 3 ਮਿਲੀਅਨ ਡਾਲਰ ਦੀ ਕਮਾਈ ਕੀਤੀ ਹੈ। ਮੁਲਜ਼ਮਾਂ ਦੀ ਪਛਾਣ 29 ਸਾਲਾ ਅਮਿਤੋਜ ਕਪੂਰ ਅਤੇ 29 ਸਾਲਾ ਸਿਧਾਰਥ ਲੀਲਾਨੀ ਦੇ ਵਜੋਂ ਕੀਤੀ ਗਈ ਹੈ, ਜੋ ਕਨੈਕਟੀਕਟ ਦੇ ਗਲਾਸਟਨਬਰੀ ਸ਼ਹਿਰ ਦੇ ਰਹਿਣ ਵਾਲੇ ਨੇ। ਦੋਵਾਂ ਨੂੰ 5 ਫਰਵਰੀ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਨਿਊ ਹੈਵਨ ਦੇ ਵਿੱਚ ਅਮਰੀਕੀ ਮੈਜਿਸਟ੍ਰੇਟ ਜੱਜ ਮਾਰੀਆ ਈ ਗਾਰਸੀਆ ਦੇ ਸਾਹਮਣੇ ਪੇਸ਼ ਕੀਤਾ ਗਿਆ। ਸੰਘੀ ਵਕੀਲਾਂ ਦਾ ਕਹਿਣਾ ਹੈ ਕਿ ਕਪੂਰ ਤੇ ਲੀਲਾਨੀ ਨੇ ਮਿਲ ਕੇ ਫੈਨਡਿਊਲ ਸਮੇਤ ਕਈ ਆਨਲਾਈਨ ਜੂਆ ਕੰਪਨੀਆਂ ਨੂੰ ਨਿਸ਼ਾਨਾ ਬਣਾਇਆ। ਦੋਸ਼ ਹੈ ਕਿ ਉਹਨਾਂ ਨੇ ਹਜ਼ਾਰਾਂ ਲੋਕਾਂ ਦੀ ਚੋਰੀ ਕੀਤੀ ਹੋਈ ਨਿੱਜੀ ਪਛਾਣ ਜਾਣਕਾਰੀ, ਜਿਸ ਨੂੰ PII ਕਿਹਾ ਜਾਂਦਾ ਹੈ, ਉਸ ਦੀ ਵਰਤੋਂ ਕਰਕੇ ਨਕਲੀ ਜੂਏਬਾਜ਼ੀ ਖਾਤੇ ਖੋਲ੍ਹੇ ਨੇ। ਜਾਂਚ ਅਨੁਸਾਰ ਇਸ ਧੋਖਾਧੜੀ ਦਾ ਮੁੱਖ ਮਕਸਦ ਨਵੇਂ ਉਪਭੋਗਤਾਵਾਂ ਦੇ ਲਈ ਦਿੱਤੇ ਜਾਣ ਵਾਲੇ ਖਾਸ ਪ੍ਰਮੋਸ਼ਨਲ ਆਫਰਾਂ ਦਾ ਫਾਇਦਾ ਉਠਾਉਣਾ ਸੀਗਾ। ਇਹਨਾਂ ਵਿੱਚ ਸਾਈਨ ਅਪ ਬੋਨਸ, ਮੁਫਤ ਬੈਟਸ ਅਤੇ ਕ੍ਰੈਡਿਟ ਸ਼ਾਮਲ ਨੇ, ਜੋ ਆਮ ਤੌਰ ਤੇ ਪਹਿਲੀ ਵਾਰ ਖਾਤਾ ਖੋਲ੍ਹਣ ਤੇ ਮਿਲਦੇ ਨੇ। ਅਧਿਕਾਰੀਆਂ ਦਾ ਦੱਸਣਾ ਹੈ ਕਿ ਮੁਲਜ਼ਮਾਂ ਨੇ ਹਜ਼ਾਰਾਂ ਲੋਕਾਂ ਦਾ ਚੋਰੀ ਕੀਤਾ ਨਿੱਜੀ ਡਾਟਾ ਡਾਰਕਨੈਟ ਮਾਰਕੀਟਾਂ ਅਤੇ ਐਨਕ੍ਰਿਪਟਡ ਮੈਸੇਜਿੰਗ ਐਪ ਟੈਲੀਗ੍ਰਾਮ ਰਾਹੀਂ ਖਰੀਦਿਆ। ਇਸ ਤੋਂ ਇਲਾਵਾ ਦੋਵਾਂ ਨੇ ਬੀਨ ਵੈਰੀਫਾਈਡ ਅਤੇ ਟਰੂਥ ਫਾਈਂਡਰ ਵਰਗੀਆਂ ਬੈਕਗ੍ਰਾਉਂਡ ਚੈੱਕ ਵੈਬਸਾਈਟਾਂ ਦੀ ਵੀ ਵਰਤੋਂ ਕੀਤੀ, ਤਾਂ ਜੋ ਪੀੜਤਾਂ ਬਾਰੇ ਵਾਧੂ ਜਾਣਕਾਰੀ ਇਕੱਠੀ ਕਰ ਸਕਣ ਅਤੇ ਪਛਾਣ ਤਸਦੀਕ ਸਵਾਲਾਂ ਦੇ ਸਹੀ ਜਵਾਬ ਦੇ ਸਕਣ। ਸੰਘੀ ਜਾਂਚਕਰਤਾਵਾਂ ਦੇ ਮੁਤਾਬਕ ਸਾਲ 2021 ਤੋਂ ਲੈ ਕੇ ਹੁਣ ਤੱਕ ਲਗਭਗ 3000 ਲੋਕਾਂ ਦੀ ਪਛਾਣ ਦੀ ਗਲਤ ਵਰਤੋਂ ਕਰਕੇ ਫੈਨਡਿਊਲ ਅਤੇ ਹੋਰ ਸੱਟੇਬਾਜ਼ੀ ਪਲੇਟਫਾਰਮਾਂ ਤੇ ਖਾਤੇ ਖੋਲ੍ਹੇ ਗਏ ਨੇ। ਵਕੀਲਾਂ ਅਨੁਸਾਰ ਇਸ ਸਕੀਮ